ਰਾਏਕੋਟ ਤੋਂ ਮਲੇਰਕੋਟਲਾ ਜਾ ਰਹੀ ਪੀਆਰਟੀਸੀ ਦੇ ਬੱਸ ਡਰਾਈਵਰ ਨੂੰ ਅਚਾਨਕ ਹੀ ਹਾਰਟ ਅਟੈਕ ਆ ਗਿਆ, ਜਿਸ ਕਰਕੇ ਬੱਸ ਬੇਕਾਬੂ ਹੋ ਗਈ। ਬੱਸ ਬੇਕਾਬੂ ਹੋਣ ਤੋਂ ਬਾਅਦ ਖੰਭੇ ਨਾਲ ਜਾ ਟਕਰਾਉਣ ਤੋਂ ਬਾਅਦ ਦੀਵਾਰ ਵਿੱਚ ਜਾ ਲੱਗੀ। ਗਨੀਮਤ ਇਹ ਰਹੀ ਕਿ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ। ਜਾਣਕਾਰੀ ਮੁਤਾਬਕ ਕੁਝ ਹੀ ਮੀਲ ਦੂਰੀ ਤੇ ਟਰਾਂਸਫਾਰਮਰ ਲੱਗਾ ਹੋਇਆ ਸੀ। ਜੇਕਰ ਟਰਾਂਸਫਾਰਮਰ ਵਿੱਚ ਬੱਸ ਲੱਗ ਜਾਂਦੀ ਤਾਂ ਕਿੱਡਾ ਵੱਡਾ ਨੁਕਸਾਨ ਹੋ ਸਕਦਾ ਸੀ।
ਮੌਕੇ ਤੇ ਲੋਕਾਂ ਦੇ ਵੱਲੋਂ ਡਰਾਈਵਰ ਨੂੰ ਸਿਵਲ ਹਸਪਤਾਲ ਰਾਏਕੋਟ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿਸ ਨੂੰ ਬਾਅਦ ਵਿੱਚ ਹਸਪਤਾਲ ਤੋਂ ਛੁੱਟੀ ਦੇ ਦਿੱਤੇ ਜਾਣ ਦਾ ਸਮਾਚਾਰ ਹੈ। ਉਧਰ ਬੱਸ ਦੀ ਚਪੇਟ ਵਿੱਚ ਆ ਜਾਣ ਕਰਕੇ ਕੁਝ ਰਾਹਗੀਰਾਂ ਨੂੰ ਵੀ ਮਾਮੂਲੀ ਸੱਟਾਂ ਲੱਗੀਆਂ, ਜਿਨ੍ਹਾਂ ਨੂੰ ਸਿਵਲ ਹਸਪਤਾਲ ਰਾਏਕੋਟ ਵਿਖੇ ਭੇਜਿਆ ਗਿਆ।
ਕੀ ਨਾਮ ਆਪਣਾ?
ਮੇਰਾ ਨਾਮ ਜੀ ਰਜਿੰਦਰ ਸਿੰਘ ਆ, ਕੌਂਸਲਰ ਰਾਏਕੋਟ ਵਾਰਡ ਨੰਬਰ ਅੱਠ ਤੋਂ।
ਆ ਕੀ ਗੱਲਬਾਤ ਹੋਈ ਆ?
ਇਹ ਬੱਸ ਆਈ ਰਹੀ ਸੀ ਰੋਡਵੇਜ਼ ਦੀ।
ਕਿਹੜੀ ਸਾਈਡ ਤੋਂ?
ਇਹ ਆਪਣੇ ਰਾਏਕੋਟ ਸਾਈਡ ਤੋਂ ਆ ਰਹੀ ਸੀਗੀ ਤੇ ਮਲੇਰਕੋਟਲਾ ਰੋਡ।
ਕਿੱਧਰੋਂ ਜਾ ਰਹੀ ਸੀ? ਠੀਕ ਹੈ ਜੀ।
ਇੱਧਰੋਂ ਅਚਾਨਕ ਉਹਨੂੰ ਡਰਾਈਵਰ ਨੂੰ ਹਾਰਟ ਦਾ ਕੋਈ ਹੋਇਆ ਅਟੈਕ, ਜਿਹਦੇ ਕਰਕੇ ਬੱਸ ਬੇਕਾਬੂ ਹੋ ਗਈ ਤੇ ਉਹ ਬੱਸ ਇੱਧਰੋਂ ਉਹਨਾਂ ਨੇ ਕੱਚੇ ਲਾਹ ਕੇ ਬਿਜਲੀ ਦਾ ਖੰਭਾ ਆ ਗਿਆ, ਕੁਝ ਬੋਰਡ ਆ ਗਏ, ਜਿਹਦੇ ਕਾਰਨ ਬੱਸ ਮੀਂਹ ਪਿਆ ਕਰਕੇ ਪਰਲੇ ਟਾਇਰ ਵੀ ਦਬ ਗਿਆ। ਇਹਦੇ ਵਿੱਚ ਬਚਾਅ ਜਿਹੜੀਆਂ ਵਿੱਚ ਸੀਗੀਆਂ ਸਵਾਰੀਆਂ, ਉਹਨਾਂ ਦਾ ਬਚਾਅ ਹੋ ਗਿਆ। ਇੱਕ ਦੋ ਲੋਕਾਂ ਦੇ ਵਿੱਚ ਸੱਟ ਵੱਜੀ ਆ। ਇੱਕ ਜਿਹੜੀ ਲੇਡੀ ਸੀ, ਉਹ ਬੱਸ ਦੇ ਮਤਲਬ ਥੱਲੇ ਆ ਗਈ, ਉਹਦੇ ਉੱਪਰ ਹੀ ਟਾਇਰ ਨਹੀਂ ਲੰਘੇ, ਉਹ ਬੱਸ ਦੇ ਹਿੱਸੇ ਦੇ ਵਿੱਚ ਆ ਰਹਿ ਗਈ। ਉਹਨੂੰ ਹੁਣ ਇੱਕ ਸੌ ਅੱਠ ਤੇ ਕਾਲ ਕੀਤੀ ਸੀ, ਐਂਬੂਲੈਂਸ ਆਈ ਸਰ ਸਿਵਲ ਚੋਂ, ਉਹ ਲੈ ਕੇ ਗਈ ਆ। ਬਾਕੀ ਸਾਰਾ ਇਹ ਮ- ਜਿਹੜਾ ਮਾਹੌਲ ਆ ਸਾਹਮਣੇ ਜੀ।
ਤੇ ਡਰਾਈਵਰ ਕਿਵੇਂ ਆ?
ਡਰਾਈਵਰ ਵੀ ਲੈ ਕੇ ਆਈ ਹਸਪੀਟਲ 'ਚ, ਫਿਲਹਾਲ ਹਜੇ ਤੱਕ ਤਾਂ ਠੀਕ ਆ।
ਠੀਕ ਹੈ ਜੀ, ਓਕੇ। ਕੀ ਗੱਲਬਾਤ ਹੋਈ ਆ?
ਅਟੈਕ ਹੋਇਆ ਜੀ ਬੱਸ ਵਾਲੇ ਨੂੰ।
ਕਿੱਧਰੋਂ ਆਉਂਦੀ ਸੀ ਬੱਸ?
ਲੱਗੀਆਂ ਨਹੀਂ, ਇੱਧਰੋਂ ਆਉਂਦੀ ਸੀਗੀ, ਇਹਦੇ ਖੰਭੇ 'ਚ ਵੱਜੀ ਆ ਕੇ।
ਹਾਂਜੀ।
ਇੱਥੇ ਆ ਕੇ ਰੋਕ।
ਤੇ ਕੋਈ ਨੁਕਸਾਨ ਹੈ ਜੀ ਕਿ ਸੱਟ ਸੁੱਟ?
ਨੁਕਸਾਨ ਕੋਈ ਨਹੀਂ ਹੋਇਆ ਜੀ, ਬਚਾਅ ਹੋ ਗਿਆ ਬਸ।
ਅਮ,
ਅਟੈਕ ਹੋ ਗਿਆ ਬੱਸ ਵਾਲੇ ਨੂੰ।
ਠੀਕ ਹੈ।
ਡਰਾਈਵਰ ਨੂੰ।